ਸਰ ਇੱਕ 45 ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੈਪੋਰ ਤੋਂ ਆਏ ਨੇ ਸਾਡੇ ਕੋਲ ਉਹਨਾਂ ਦੇ ਗਨ ਸ਼ਾਟ ਇੱਕ ਗੋਲੀ ਦਾ ਵਾਕਿਆ ਆਇਆ ਜੀ ਸਾਹਮਣੇ ਗੋਲੀ ਵੱਜੀ ਹੈ ਜੀ ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਟੱਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀਬ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ ਪੇਸ਼ੈਂਟ ਦੀ ਹਾਲਤ ਅਜੇ ਨਾਜ਼ੁਕੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ ਹੈ ਸੈਂਟਰ ਅ ਅਰੰਭ ਮੈਡੀਕਲ ਲੁਧਿਆਣਾ ਰੈਫਰ ਕੀਤਾ ਹੈ ਜੀ ਉਹ ਤਾਂ ਕੋਈ ਨਹੀਂ ਲਾਜੀ ਪਤਾ ਲੱਗ ਕਿ ਕਿੰਨੀ ਬੋਧੀ ਐਮ ਐਮ ਵੀ ਐ ਬੋਲੀ ਪਤਾ ਲੱਗ ਸਕਦਾ ਨਹੀਂ ਸਰ ਇਹ ਨਹੀਂ ਪਤਾ ਲੱਗ ਸਕਦਾ ਜੀ ਇੱਕੋ ਸ਼ਾਰਟ ਹੈ ਜੀ ਇੱਕ ਸ਼ਾਰਟ ਹੈ ਜੀ ਇੱਕ ਐਂਟਰੀ ਬੂੰਡ ਹੈ ਜੀ ਪੇਟ ਦੇ ਸੱਚ ਪਾਸੇ ਇੱਕੋ ਹੀ ਹੈ ਇੱਕੋ ਐਂਟਰੀ ਬੂੰਡ ਹੈ ਅੱਜਕੱਲ੍ਹ ਵਕਤ ਦੋ ਕੋਈ ਨਾ ਇਤਲਾ ਮਿਲੀ ਟੈਲੀਫੋਨ ਤੇ ਜਿਸ ਵਿੱਚ ਗੁਰਵੰਦਰ ਸਿੰਘ ਸਰਪੰਚ ਹਪੋਵਾਲ ਉਹ ਆਪਣੇ ਦਾਸਾ ਦੇ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ ਤੇ ਦੌਰਾਨੇ ਉਸੇ ਦੌਰਾਨ ਇੱਕ ਦੋ ਅਣਪਛਿਤ ਵਿਅਕਤੀ ਜਿਹੜੇ ਉਹਦੇ ਖੇਤਾਂ 'ਵਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰ ਦਿੱਤੀ ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫੈਲਾ ਉਹਦੀ ਉਹ ਖਿੱਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਰਬਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਤਰ੍ਹਾਂ ਉਹਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਹਨ ਮੋਟਰਸਲ ਤੇ ਉਹਨਾਂ ਦੇ ਬਾਅਦ ਜਿਹੜੇ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ ਜਿਹੜਾ ਹਸਪੀਟਲ ਦਰਾਨੇ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ ਜਿਹੜੇ ਉਹ ਦੇ ਬਿਆਨ ਲੈ ਕੇ ਜਿਹੜੀ ਬੰਦੀ ਕਾਰਵਾਈ ਜਿਹੜੀ ਆ ਉਹ ਅਮਨਚਲਿਆਂ ਦੀ ਜਗ੍ਹਾ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਫਤਾਰ ਕੀਤਾ ਜਾਵੇਗਾ